ਚਾਰ ਵਾਰੀ ਕੌਮ ਦੀ ਖਾਤਰ ਜੇਲ੍ਹ ਕੱਟੀ ਆ ਜੀ pastor ਜੀ, ਔਰ ਸੈਂਕੜੇ ਪਰਚੇ ਹੋਏ ਮੇਰੇ ਤੇ ਜਿਹੜੇ ਭੁਗਤੇ ਆ। ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਆ ਕਿ ਜਾਂ ਪਾਦਰੀ ਬਣੋ, pastor ਬਣੋ, ਅਪੋਸਟਲ ਬਣੋ ਤੇ ਜਾਂ ਰਾਜਨੀਤਿਕ ਬਣੋ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। 29 ਦਸੰਬਰ ਨੂੰ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਹੈ ਰਾਜ ਪੱਧਰੀ ਕ੍ਰਿਸਮਸ ਸਮਾਗਮ ਮਨਾਇਆ ਗਿਆ ਸੀ, ਜਿਸ ਤੋਂ ਬਾਅਦ ਕਈ isai ਲੀਡਰਾਂ ਨੇ ਇਤਰਾਜ਼ ਜਤਾਇਆ ਹੈ। ਹੁਣ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਸੋਨੂੰ ਜਾਫਰ, ਜੋ ਅਜਨਾਲੇ ਤੋਂ ਨੇ, ਉਹਨਾਂ ਨੇ ਵੀ pastor Ankur narula ਦੇ ਨਾਲ ਇਸ ਗੱਲ ਦੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤੇ ਉਹਨਾਂ ਵੱਲੋਂ pastor Ankur narula ਜੀ ਨਾਲ ਤਿੱਖੇ ਸਵਾਲ ਕੀਤੇ ਗਏ ਨੇ। ਸੋ ਦੇਖੋ ਇਸ ਪੂਰੀ ਵੀਡੀਓ ਨੂੰ ਤੇ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਮਸੀਹ ਸਮਾਜਾਂ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਵਿਅਕਤੀ ਦੀ ਧਾਰਮਿਕ ਭਾਵਨਾਵਾਂ ਨੂੰ ਆਹਤ ਕਰਨਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦੇ ਅਕਸ ਨੂੰ ਨੁਕਸਾਨ ਪਹੁੰਚਾਉਣਾ ਸਾਡੇ ਚੈਨਲ ਦਾ ਮਕਸਦ ਬਿਲਕੁਲ ਵੀ ਨਹੀਂ ਹੈ।
ਚਾਰ ਵਾਰੀ ਕੌਮ ਦੀ ਖਾਤਰ ਜੇਲ੍ਹ ਕੱਟੀ ਆ ਜੀ pastor ਜੀ, ਔਰ ਸੈਂਕੜੇ ਪਰਚੇ ਹੋਏ ਮੇਰੇ ਤੇ ਜਿਹੜੇ ਭੁਗਤੇ ਆ। 2011 ਵਿੱਚ ਲਾਲ ਕਿਸ਼ਨ ਅਡਵਾਨੀ ਦਾ ਰਥ ਵੀ ਮੈਂ ਰੋਕਿਆ ਸੀ, ਜੋ 92 ਜਣੇ ਗ੍ਰਿਫਤਾਰ ਅਸੀਂ ਹੋਏ ਸੀ। ਔਰ ਅਨੇਕਾਂ ਅਨੇਕਾਂ ਧਰਨੇ ਪ੍ਰੋਟੈਸਟ ਕੀਤੇ, ਔਰ ਜਿਹੜਾ ਹੈਲੇਲੂਇਆ ਸ਼ਬਦ ਦਾ ਬੇਅਦਬੀ ਕੀਤੀ ਸੀ, ਜਿਸ 'ਚ ਭਾਰਤੀ ਨੇ ਕਿਹਾ ਸੀ ਹੈਲੇਲੂਇਆ ਸ਼ਬਦ ਮੈਨੂੰ ਕੋਈ ਗਾਲੀ ਲੱਗਦੀ ਆ। ਅੱਜ ਵੀ ਹਾਈ ਕੋਰਟ ਦੇ ਵਿੱਚ ਉਹ ਮੈਂ ਕੇਸ ਲੜਦਾ ਪਿਆ। ਮੈਨੂੰ ਫਖਰ ਹੈ ਇਸ ਗੱਲ ਦਾ ਆਪਣੇ ਆਪ ਤੇ। christian ਕਮਿਊਨਿਟੀ ਦੇ ਲੀਡਰ ਐਵੇਂ ਨਹੀਂ ਬਣਿਆ ਜਾਂਦਾ ਕਿ 2019-20 ਦੇ ਵਿੱਚ christian ਕਮਿਊਨਿਟੀ ਜੁਆਇਨ ਕਰੋ ਤੇ ਇਕੱਠ ਤੇ ਚੇਅਰਮੈਨੀਆਂ ਮਾਣੋ। ਇਸ ਕਰਕੇ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜਾਂ ਪਾਦਰੀ ਬਣੋ, pastor ਬਣੋ, ਅਪੋਸਟਲ ਬਣੋ ਤੇ ਜਾਂ ਰਾਜਨੀਤਿਕ ਬਣੋ। ਇਸ ਤਰੀਕੇ ਨਾਲ christian ਭਾਈਚਾਰਾ, ਜਿਹੜੇ ਤੁਸੀਂ ਮਹੀਨੇ ਕੁ ਬਾਅਦ ਕੰਟਰੋਵਰਸੀ ਸ਼ੁਰੂ ਕਰ ਲੈਂਦੇ ਹੋ ਕੋਈ ਨਾ ਕੋਈ ਗਲਤ ਸਟੇਟਮੈਂਟ ਦੇ ਕੇ, ਜਾਂ ਤੇ ਰਾਜਨੀਤਿਕ ਦਾ ਥੋੜਾ ਜਿਹਾ ਗਿਆਨ ਲਓ, ਜਿਸ ਤਰ੍ਹਾਂ ਅਸੀਂ 25-25 ਸਾਲ ਦੇ ਰਾਜਨੀਤੀ ਵਿੱਚ ਵੜੇ ਹੋਏ ਆ, ਟ੍ਰੇਨਿੰਗ ਲਓ, 20-25 ਸਾਲ ਗਾਲੋ ਤੇ ਫਿਰ ਜਾ ਕੇ ਸਟੇਟਮੈਂਟਾਂ ਮੀਡੀਆ ਦੇ ਸਾਹਮਣੇ ਦਿਓ। ਹਰ ਤੀਜੇ ਦਿਨ ਕੰਟਰੋਵਰਸੀ ਜਿਹਨੂੰ ਅਸੀਂ ਜਸਟੀਫਾਈ ਕਰਦੇ ਫਿਰਦੇ ਹਾਂ। ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹ ਦੋਹਰੇ ਮਾਪਦੰਡ ਬੰਦ ਕਰੋ, ਜਾਂ ਤਾਂ ਪ੍ਰੋਪਰ ਰਾਜਨੀਤਿਕ ਬਣ ਜਾਓ ਤੇ ਜਾਂ ਪ੍ਰੋਪਰ ਪਾਦਰੀ ਬਣ ਜਾਓ। ਔਰ ਇਹ ਆਪਣੇ ਮਨ ਚੋਂ ਭਰਮ ਜ਼ਰੂਰ ਕੱਢੋ ਕਿ ਪੰਜਾਬ ਦੀ christian ਕਮਿਊਨਿਟੀ ਤੁਸੀਂ ਨਹੀਂ ਹੋ। ਉਹ ਚ 90% ਲੋਕ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਉਹ ਵਿਚਾਰੇ ਬਿਮਾਰ ਜਿਹੜੇ, ਜਿਨ੍ਹਾਂ ਨੂੰ ਕੋਈ ਆਸ ਉਮੀਦ ਹੁੰਦੀ ਆ ਕਿ ਸ਼ਾਇਦ ਅਸੀਂ ਇੱਥੇ ਜਾ ਕੇ ਠੀਕ ਹੋ ਜਾਵਾਂਗੇ, ਉਹ ਲੋਕ ਨੇ। ਮੈਂ ਨਹੀਂ ਕਹਿੰਦਾ ਕਿ ਉਹਨਾਂ ਦਾ ਸ਼ੋਸ਼ਣ ਹੁੰਦਾ ਜਾਂ ਉਹਨਾਂ ਕੋਲ ਪੈਸੇ ਬਟੋਰੇ ਜਾਂਦੇ ਨੇ, 50,000 ਦੀ ਪ੍ਰਾਰਥਨਾ, 2 ਲੱਖ ਦੀ ਪ੍ਰਾਰਥਨਾ, ਉਹ ਤਾਂ ਹੁੰਦੀ ਆ, ਪਰ ਉਹ ਲੋਕ ਨੇ ਤੁਹਾਡੇ ਕੋਲ ਭੀੜਾਂ ਜਿਹੜੀਆਂ ਨੇ, ਹਸਪਤਾਲਾਂ ਵਿੱਚ ਵੀ ਚਲੇ ਜਾਓ ਉਹ ਭੀੜਾਂ ਨੇ, ਤੁਹਾਡੇ ਕੋਲ ਵੀ ਉਹ ਭੀੜਾਂ, ਹਰ ਜਗ੍ਹਾ ਤੇ ਜਿੱਥੇ ਵੀ ਕੋਈ ਕਿਸੇ ਨੂੰ ਆਸਥਾ, ਉਹ ਭੀੜਾਂ ਉਹੀ ਨੇ। ਇਸ ਕਰਕੇ ਬੇਨਤੀ ਆ ਕਿ ਅੱਗੇ ਤੋਂ ਜੇ ਮੈਨੂੰ ਕਿਸੇ ਨੇ ਗਾਲ ਕੱਢੀ ਤੇ ਮੇਰਾ ਬੈਕ ਗੇਅਰ ਨਹੀਂ ਹੈਗਾ। ਇਹ ਪੂਰੇ christian ਕਮਿਊਨਿਟੀ ਦੇ ਲੋਕ ਜਾਣਦੇ ਆ ਸੋਨੂੰ ਜਾਫਰ ਬਾਰੇ, ਔਰ ਮੇਰੀ ਪਾਰਟੀ ਕਾਂਗਰਸ ਦੇ ਲੋਕ ਵੀ ਜਾਣਦੇ ਆ। ਜੋ ਮੈਂ ਕਹਿਤਾ ਫਿਰ ਮੈਂ ਕਹਿਤਾ, ਜੋ ਮੈਂ ਕਹਿਤਾ ਫਿਰ ਮੈਂ ਕਰਨਾ ਹੈ। ਨਾ ਮੈਨੂੰ ਜੇਲ੍ਹਾਂ ਦਾ ਡਰ ਆ, ਨਾ ਮੈਨੂੰ ਪਰਚਿਆਂ ਦਾ ਡਰ ਆ, ਸਿਰਫ ਮੈਨੂੰ ਆਪਣੇ ਖੁਦਾ ਦਾ ਡਰ ਆ ਜਿਹਦਾ ਮੈਂ ਭੈ ਮੰਨਦਾ ਵਾਂ, ਮੈਨੂੰ ਆਪਣੇ ਪਰਮੇਸ਼ਰ ਦਾ ਡਰ ਆ। ਇਸ ਕਰਕੇ ਮੈਂ ਚੰਦੇ ਦੇ ਪੈਸਿਆਂ ਤੇ ਕਦੀ ਘਮੰਡ ਨਹੀਂ ਕਰਨ ਵਾਲਾ ਵੀ ਚੰਦੇ ਦੇ ਪੈਸਿਆਂ ਤੇ ਤੁਸੀਂ ਲਗਜ਼ਰੀ ਲਾਈਫ ਜੀ ਰਹੇ ਹੋ ਤੇ ਘਮੰਡ ਕਰਦੇ ਹੋ। ਲੋਕਾਂ ਨੂੰ ਕਈ ਹੰਕਾਰ ਦੀਆਂ ਗੱਲਾਂ ਤੁਹਾਡੇ ਮੂੰਹੋਂ ਸੁਣਨ ਚ ਮਿਲਦੀਆਂ ਨੇ। ਕਈ ਵਾਰੀ ਤੁਸੀਂ christian ਭਾਈਚਾਰੇ ਨੂੰ ਕੁੱਤੇ ਸ਼ਬਦ ਨਾਲ ਸੰਬੋਧਨ ਕੀਤਾ, ਲੜਕੀਆਂ ਔਰਤਾਂ ਨੂੰ ਮੇਰੇ ਮੂੰਹੋਂ ਸ਼ਬਦ ਨਹੀਂ ਨਿਕਲਦਾ ਜੋ ਤੁਸੀਂ ਇਸਤੇਮਾਲ ਕੀਤੇ ਸ਼ਬਦ, ਅਸੀਂ ਫੇਰ ਵੀ ਚੁੱਪ ਰਹੇ। ਪਰ ਹਰ ਚੀਜ਼ ਦੀ ਸੀਮਾ ਹੁੰਦੀ ਆ, ਬਾਰਡਰ ਲਾਈਨ ਹੁੰਦੀ ਆ ਹਰ ਗੱਲ ਦੀ। ਤੁਸੀਂ ਸਾਰੀਆਂ ਹੱਦਾਂ ਬੰਨੇ ਪਾਰ ਜਦੋਂ ਕਰੀ ਜਾਓਗੇ ਤੇ ਤੁਹਾਨੂੰ ਇਹ ਲੱਗਦਾ ਹੈ ਵੀ christian ਕੋਈ ਬੋਲੇਗਾ ਨਹੀਂ। ਬੋਲਣਗੇ, ਹੁਣ christian ਸਾਰੇ ਬੋਲਣਗੇ, ਮੇਨਲੈਂਡ ਚਰਚ ਵੀ ਬੋਲਣਗੇ, ਔਰ ਸਭ ਤੋਂ ਪਹਿਲਾਂ ਅੱਗੇ ਮੈਂ ਲੱਗਾ ਵਾਂ ਔਰ ਮੈਂ ਹਮੇਸ਼ਾ ਲੱਗਾ ਰਵਾਂਗਾ। ਇਸ ਕਰਕੇ ਬੇਨਤੀ ਆ, ਬੋਲਣ ਲੱਗਿਆਂ ਹੁਣ ਸੋਚ ਸਮਝ ਕੇ ਬੋਲਿਓ, ਕਿਉਂਕਿ ਅਸੀਂ ਹਰ ਗੱਲ ਦਾ ਤੁਹਾਡੀ ਦਾ ਜਵਾਬ ਦੇਵਾਂਗੇ, ਪ੍ਰਤੀਕਿਰਿਆ ਦੇਵਾਂਗੇ। ਬਹੁਤ ਬਹੁਤ ਤੁਹਾਡਾ।